ਲਓ ਵੀ, ਅੱਜ ਬਲੌਗ ਦੀ ਸਟਾਰਟਿੰਗ ਕਰਤੀ ਤੇ ਭਾਊ ਸਿੰਘ ਪਾ ਰਿਹਾ ਅੱਜ ਦਾਣੇ। ਮੇਰਾ ਥੋੜ੍ਹਾ ਜਿਹਾ ਸਰੀਰ ਡਾਊਨ ਹੈ ਤੇ ਪਾ ਦੇ ਭਾਊ ਦੋ ਤਿੰਨ ਢੱਕਣ। ਤੇ ਜਾਲ ਦੀ ਕਰਤੀ ਸਫਾਈ, ਆ ਦੇਖ ਲਓ, ਓਕੇ ਰਿਪੋਰਟ। ਜਾਲ ਦੀ ਹੋ ਗਈ ਸਾਰੀ ਸਫਾਈ ਤੇ ਟਰੇਆਂ ਬਾਹਰ ਕੱਢਤੀਆਂ। ਚੱਲ ਬਹੁਤ ਆ, ਬਹੁਤ ਆ ਭਾਊ, ਬਹੁਤ ਆ। ਇੱਕ ਅੱਧਾ ਢੱਕਣ ਜਿਹਾ ਭਰ ਲੈ ਜਾ, ਖੜ੍ਹ ਜਾ, ਅੱਧਾ ਢੱਕਣ ਭਰ ਲਾ ਉਧਰਲਿਆਂ ਖਾਤਰ। ਅੱਧਾ ਕੁ, ਅੱਧਾ ਕੁ, ਅੱਧਾ ਅੱਧਾ, ਹੋਰ ਘੱਟ ਕਰ ਦੇ। ਬਸ, ਉਹ ਸਰ੍ਹੋਂ ਪਾ ਲਾ ਥੋੜ੍ਹੀ ਜਿਹੀ ਉੱਪਰ ਪਈ ਹੈਗੀ ਇਹ ਚ। ਹਾਂ, ਥੋੜ੍ਹੀ ਜਿਹੀ ਪਾ ਲਾ ਇਹ ਚ। ਬਸ, ਥੋੜ੍ਹੀ ਜਿਹੀ ਇੱਥੇ ਥੱਲੇ ਡੋਲ੍ਹ ਦੇ। ਚੱਲ ਓਕੇ ਹੈ। ਬਸ ਆ ਖੋਲ੍ਹ ਦੇ, ਕੁੰਡਾ ਲਾ ਦਿੰਨੇ ਆ। ਚਲੋ ਜੀ, ਇਹਨਾਂ ਦਾ ਕੰਮ ਨਿਬੜ ਗਿਆ। ਐਨ ਰੱਜ ਲੈਣਗੇ ਹੁਣ। ਬੱਚਾ ਉਹ ਬੈਠਾ, ਤੁਹਾਨੂੰ ਦਿਖਾਉਣਾ ਮੈਂ। ਉਹ ਦੇਖੋ, ਓਕੇ ਰਿਪੋਰਟ। ਖਾਧੀ ਨਹੀਂ? ਕਿੰਨੀ ਕੁ ਪਈ ਹੈ? ਡੋਲ੍ਹ ਦੇ ਇਹਨੂੰ ਤਾਂ, ਹੁਣ ਗੰਦਾ ਹੋ ਗਿਆ ਨਾ ਦਾਣੇ। ਪਾਣੀ ਧਰ ਦੇ ਹਲੇ। ਬੱਚੇ ਨੂੰ ਦੇ ਲੈਂਦੇ, ਚੋਗਾ ਚੁਗਾ ਆਇਆ ਹੋਇਆ। ਹਾਂ, ਚੋਗਾ ਤਾਂ ਆਇਆ ਹੋਇਆ। ਚੱਲ ਕੋਈ ਨਹੀਂ, ਥੋੜ੍ਹਾ ਜਿਹਾ, ਥੋੜ੍ਹੇ ਧਰ ਦਿੰਨੇ। ਪਹਿਲਾਂ ਪਾਣੀ ਬਦਲ ਲਾ। ਲਓ ਵੀ, ਇਹਦੀ ਵੀ ਕੁੰਡੀ ਕਾਂਡੀ ਧੋ ਕੇ ਬਦਲ ਦਈਏ ਪਾਣੀ। ਤੇ ਟਰੇ ਸਾਫ਼ ਕਰਨੇ ਵਾਲੀ ਆ ਨਾ। ਹਾਂ, ਥੋੜ੍ਹੇ ਹੀ ਪਾਉਣੇ ਆਪਾਂ ਦਾਣੇ ਇਹਨਾਂ ਨੂੰ। ਉਹ ਬੱਚੇ ਦੇਖੋ ਕਿੱਡੇ ਕਿੱਡੇ ਹੋ ਗਏ। ਚਲੋ, ਓਕੇ ਆ ਰਿਪੋਰਟ ਇਹਨਾਂ ਦੀ ਵੀ। ਤੇ ਉੱਪਰਲੇ ਕਬੂਤਰਾਂ ਕੋਲ ਜਾਣਾ ਸ਼ਾਮ ਨੂੰ ਹਲੇ। ਚਾਹ ਪਾਣੀ ਪੀਏ, ਜੀਰੀ ਜੂਰੀ ਵਢਾਈਏ। ਤੇ ਨੂਰੀ ਖਾ ਰਹੀ ਹੈ। ਓਏ ਆ ਜਾਨੀ ਆ ਦਾਣਿਆਂ ਤੇ ਸਾਲੀਆਂ। ਕੋਈ ਨਹੀਂ, ਚੱਲ ਪਾਣੀ 'ਚ ਤਾਂ ਵੜਦੀਆਂ ਨਹੀਂ। ਲੈ, ਟਰੇ ਨੂੰ ਕਰ ਸਾਫ਼, ਮੈਂ ਥੋੜ੍ਹੇ ਜਿਹੇ ਦਾਣੇ ਪਾਵਾਂ ਫਿਰ ਉਹ 'ਚ। ਓਏ ਚਿੜੀਆਂ ਹੀ ਹੁੰਦੀਆਂ ਪਤਲੀਆਂ ਪਤਲੀਆਂ ਸਾਲੀਆਂ। ਉਹ ਉਰਾਂ ਨੂੰ ਰੱਖ, ਉਰਾਂ ਨੂੰ ਪਾਓ ਥੋੜ੍ਹੀ। ਹਾਂ, ਹਾਂ, ਬਸ ਠੀਕ ਹੈ। ਹਾਂ, ਇਹਦੇ ਨਾਲ ਮਾਰ, ਇਹਨੇ ਝੜ ਜਾਣਾ। ਹੈਂ? ਇਹ ਤਾਂ ਮੁੜ ਕੇ ਪਾਈ ਹੋਣੀ ਹੈ। ਇੱਕ ਵਾਰੀ ਪਾ ਕੇ ਸਿੱਟਤੀ।
ਉਹ ਮੈਂ ਪਾ ਕੇ।
ਅੱਛਾ, ਜਿਹੜੇ ਹੁਣ ਤੈਨੂੰ ਕੱਪੜੇ ਲਿਆ ਕੇ ਦਿੱਤੇ ਤੇ ਨਵੇਂ? ਅੱਛਾ, ਕਾ ਉਹ ਵੀ ਸਾਲੇ ਸੈੱਟ ਸੁੱਟ ਤੇ।
ਫਿਰ ਆ ਲੋਅਰ ਪਾਏ।
ਅੱਛਾ, ਲੋਅਰ ਪਾਈ ਫਿਰਦਾ। ਪੈਂਟ ਲੈ ਕੇ ਤਾਂ ਨਹੀਂ ਗਿਆ? ਬਸ ਠੀਕ ਹੈ, ਠੀਕ ਹੈ। ਐਤਵਾਰ ਦਾ ਦਿਨ ਰੱਖਤਾ ਭਾਈ ਭਾਊ ਨੇ ਪੈਂਟ ਲੈਣ ਦਾ। ਜਾਏ ਨਹੀਂ। ਇਹ ਲੈ, ਬਹੁਤ ਨੇ। ਚੱਲ, ਇਹਨਾਂ ਦਾ ਵੀ ਹੋਇਆ ਕੰਮ ਓਕੇ। ਚੱਲ।
ਬੱਚਾ ਕਾਇਮ ਆ ਪੂਰਾ।
ਹਾਂ, ਬੱਚਾ ਤਾਂ ਕਾਇਮ ਹੈ।
ਉਹ ਇੱਕ ਬੱਚਾ, ਇੱਕ ਦੋ।
ਦੋ ਨੇ, ਦੋ ਨੇ, ਉਹ ਪਰੇ ਖੂੰਜੇ ਬੈਠਦੇ ਨੇ।
ਤਿੰਨ ਨੇ।
ਬੜੇ ਹੋ ਗਏ ਉਹ ਤਾਂ। ਦੋ ਨੇ, ਦੋ।
ਦੋ ਬੈਠੇ ਗਾ, ਤਿੰਨ ਨੇ।
ਹਾਂ, ਤਿੰਨ ਨੇ।
ਆ ਜਾਂਦੇ ਬੈਠੇ ਹੋਣੇ।
ਹਾਂ, ਲੈ, ਓਕੇ ਯਾਰ ਰਿਪੋਰਟ। ਚੱਲ ਭਾਊ, ਧੰਨਵਾਦ ਬਾਈ ਤੇਰਾ। ਤੇ ਚਲੋ, ਆਹ ਦਾਣੇ ਹੁਣ ਮੈਂ ਇੱਥੇ ਰੱਖ ਦਿੰਦਾ, ਆ ਉੱਥੇ ਰੱਖ ਲੈ। ਓਕੇ ਰਿਪੋਰਟ। ਹਾਂ ਬਸ ਭਾਊ, ਚਲੋ ਹੁਣ ਉਧਰ ਮੋਟਰ ਤੇ ਚੱਲਦੇ ਆਂ। ਪਹੁੰਚ ਗਏ ਵੀ ਮੋਟਰ ਤੇ। ਤੇ ਜੀਰੀ ਦੇਖ ਲਓ ਕਿੰਨੀ ਗਿਰ ਗਈ ਤੀ। ਲਓ ਬਾਈ, ਅੱਜ ਵੱਢ ਰਹੇ ਆ 7301। ਤੇ ਪਹਿਲਾਂ ਵੀ ਵੀਡੀਓ ਪਾਈ ਦੀ ਹੈ ਨਾ ਵੀ ਝਾੜ ਦੇਖਾਂਗੇ। ਆਹ 21 ਫੁੱਟਾ ਟਰਾਲਾ, ਉਹ ਫੁੱਲ ਹੈ। ਤੇ ਇਹ 'ਚ ਦੇਖਦੇ ਆ ਕਿੰਨੀ ਕੁ ਪੈਂਦੀ ਹੈ ਤੇ ਝਾੜ ਬਾਅਦ ਚ ਦੱਸਾਂਗੇ, ਹਾਲੇ ਤਾਂ ਖਰੀਦ ਵੀ ਨਹੀਂ ਸ਼ੁਰੂ ਹੋਈ। ਆਹ ਦੇਖ ਲਓ, ਆਹ ਹਾਲ ਹੋ ਗਿਆ ਦਾ 7301 ਦਾ, ਕਿਉਂਕਿ ਐਤਕੀ ਮੌਸਮ ਤੁਹਾਨੂੰ ਪਤਾ ਹੀ ਹੈ। ਬਾਕੀ ਰਿਓ ਦੀ ਗਲਤੀ ਹੈਗੀ ਤੀ, ਰਿਓ ਜ਼ਿਆਦਾ ਪਿਆ। ਬਾਕੀ ਜਿਵੇਂ ਹੁਣ ਝਾੜ ਝੂੜ ਹੋਊਗਾ ਦੱਸਾਂਗੇ ਉਵੇਂ। ਜੱਸਾ ਕਰਦਾ ਹੋਇਆ ਡਰਾਈਵਰੀ ਬਈ ਜੱਸਾ। ਉਹਦਾ ਭਰ ਗਿਆ ਟਰਾਲਾ, ਇਹ ਚ ਪਾਉਣਗੇ ਹੁਣ।
ਆ ਗਏ ਹੁਣ ਮਿੱਤਰੋ ਆਪਾਂ ਮੋਟਰ ਤੋਂ ਘਰੇ। ਉੱਪਰਲੇ ਕਬੂਤਰਾਂ ਕੋਲ, ਚਾਚੂ ਮੋਟਰ ਤੇ ਹੀ ਨੇ। ਟਾਈਮ ਨਾਲ ਨਿਬੇੜ ਦੇ ਇਹਨਾਂ ਦਾਣਿਆਂ ਦਾ, ਫਿਰ ਲੇਟ ਹੋ ਜਾਂਦੇ ਆ। ਤੁਹਾਨੂੰ ਰੰਗ ਦਿਖਾਉਣਾ ਮੈਂ ਜਿਹੜੇ ਬੱਚੇ ਦੇ ਲਾਇਆ ਤਾਂ। ਕਿੱਥੇ ਗਿਆ? ਮੈਂ ਕਹਿੰਦਾ ਥੱਲੇ ਆ ਬੈਠਾ, ਦੇਖੋ ਕਿੰਨਾ ਗੂੜ੍ਹਾ ਹੋ ਗਿਆ। ਆਪਾਂ ਨੂੰ ਪਹਿਲਾਂ ਲੱਗਦਾ ਤਾ ਵੀ ਗੂੜ੍ਹਾ ਨਹੀਂ ਹੋਣਾ ਇਹਨੇ, ਐ ਪੂਰਾ ਫੁੱਲ ਗੂੜ੍ਹਾ ਹੋ ਗਿਆ। ਉਹਦੇ ਵਿੱਚ ਦੇਖੋ ਝਾਲਰ ਗੂੜ੍ਹੀ ਹੋ ਗਈ, ਆਪਾਂ ਜਿਹੜੀ ਸਾਫ਼ ਕਰਤੀ ਇਹਦੀ। ਰੰਗ ਹੌਲੀ ਹੌਲੀ ਗੂੜ੍ਹਾ ਹੁੰਦਾ। ਇੱਕ ਦੀ ਪੂੰਛ ਕਰੀ ਦੀ, ਉਹ ਪਤਾ ਨਹੀਂ ਕਿੱਥੇ ਹੈ। ਆ ਬੈਠਾ ਦੇਖੋ, ਇਹਦੀ ਪੂੰਛ ਗੂੜ੍ਹੀ ਹੋ ਗਈ। ਇਹਨੂੰ ਟਾਈਮ ਨਾਲ ਦਾਣੇ ਪਾ ਦਈਏ ਅੱਜ, ਨਿਬੇੜ ਦਈਏ ਕੰਮ, ਫਿਰ ਚੱਲਾਂਗੇ ਆਪਾਂ ਮੋਟਰ ਤੇ, ਪਾਵਾਂਗੇ ਜਿਪਸੀ ਤੇ ਥਾਰ ਦਾ ਟੋਚਨ। ਪਾ ਤੇ ਦਾਣੇ ਤੇ ਪਾਣੀ, ਦੇਖੋ ਪਾਣੀ ਨੂੰ ਕਿਵੇਂ ਭੱਜ ਕੇ ਪੈਂਦੇ ਨੇ। ਕਬੂਤਰ ਸਾਰੇ ਹੀ ਕਾਇਮ ਨੇ, ਜਿਹੜੇ ਬੱਚਿਆਂ ਨੂੰ ਦਵਾਈ ਦਿੱਤੀ ਉਹ ਵੀ ਠੀਕ ਨੇ ਹੁਣ। ਚਲੋ ਹੁਣ ਇਹ ਖਾ ਲੈਣਗੇ ਦਾਣੇ, ਆਪਾਂ ਚੱਲੀਏ ਥੱਲੇ ਨੂੰ ਮੋਟਰ ਤੇ, ਪਾਈਏ ਜਿਪਸੀ ਤੇ ਥਾਰ ਦਾ ਟੋਚਨ।
ਆਹ ਬੱਚਾ ਮਰ ਗਿਆ ਬਾਈ, ਖੜ੍ਹ ਜੋ, ਲਾਈਟ ਮਚਾ ਕੇ ਦਿਖਾਉਣਾ ਤੁਹਾਨੂੰ। ਬੜੀ ਲਾਈਟ ਲਾ ਦੇ। ਹਾਂ, ਚੱਲ ਦੱਬਿਆ ਜੱਸੇ ਨੂੰ। ਲਓ ਵੀ ਮਿੱਤਰੋ, ਪਹੁੰਚ ਗਏ ਦੁਬਾਰਾ ਕਬੂਤਰਾਂ ਕੋਲ ਬੈਕ ਸਾਈਡ ਤੇ। ਤੇ ਬੱਚਾ ਇੱਕ ਮਰ ਗਿਆ ਆਪਣਾ, ਹਨਾ, ਤੇ ਇੱਕ ਥੋੜਾ ਜਿਹਾ ਹੋਰ ਬਿਮਾਰ ਸੀ। ਤੇ ਉੱਪਰ ਤਾਂ ਜੱਸੂ ਗਿਆ ਤਾ, ਕਿਉਂਕਿ ਆ ਵੋਟਾਂ ਕਰਦੇ ਚੱਕਰ 'ਚ ਹੈ ਨਾ, 5-6 ਦਿਨ ਹੋ ਗਏ ਬਲੌਗ ਬਣਾਇਆ ਨਹੀਂ। ਟੋਚਨ ਵਾਲਾ ਵੀ ਮੈਂ ਕਹਿੰਦਾ ਕੱਦਾ ਬਣਾਇਆ ਹੈ ਤਾਂ ਪਾਇਆ ਤਾ ਉਹ। ਤੇ ਨੂਰੀ ਆਪਣੀ ਆਹ ਖੜੀ ਆ। ਇਹ ਕਬੂਤਰਾਂ ਵਾਲਾ ਬਲੌਗ ਹੁਣ ਕੱਲ ਨੂੰ ਅਪਲੋਡ ਕਰੂੰਗਾ, ਦੇਖਦਾ ਬਾਕੀ ਸਿਸਟਮ ਜਿਵੇਂ ਵੀ ਹੋਇਆ, ਠੀਕ ਆ। ਤੇ ਇੱਧਰ ਆਪਣੇ setup ਤੇ ਪਹੁੰਚੇ ਆ ਹਫਤੇ ਮਗਰੋਂ। ਹਾਂ ਭਾਈ, ਧਰੇ ਕਿਸੇ ਨੇ ਆਂਡੇ? ਨਾ, ਹਲੇ ਤਾਂ ਧਰੇ ਨਹੀਂ। ਬੱਚਾ ਦੇਖ ਲਓ ਇਹਨਾਂ ਦਾ ਕਿੱਡਾ ਹੋ ਗਿਆ। ਤੇ ਇੱਧਰ ਧਰ ਲਏ ਨਵੇਂ ਨਵੇਂ ਉਹਦੇ ਤੇ, ਆਹ ਦੇਖੋ। ਤੇ ਉਹ ਵੀ ਧਰ ਲਏ ਕਿਸੇ ਨੇ। ਹੁਣ ਜੱਸੇ ਦੇ ਪਤਾ ਲੱਗੂ ਵੀ ਕਿਹਨੇ ਧਰੇ ਨੇ। ਬਾਕੀ ਓਕੇ ਰਿਪੋਰਟਾਂ ਨੇ, ਕਬੂਤਰ ਸਾਰੇ ਸੈੱਟ ਨੇ ਆਪਣੇ। ਸੈੱਟ ਹੈ ਕਬੂਤਰ ਦਾ, ਓਕੇ ਰਿਪੋਰਟ ਹੈ। ਤੇ ਇੱਧਰ ਤਾਂ ਨਹੀਂ ਧਰੇ? ਨਹੀਂ। ਚਲੋ, ਦਾਣੇ ਦੂਣੇ ਪਾਏ ਹੋਏ ਨੇ ਜੱਸੇ ਨੇ, ਪਾਣੀ ਪਾਇਆ ਹੋਇਆ। ਹੁਣ ਮੈਂ ਇੱਧਰਲਿਆਂ ਤੇ ਵੀ ਨਿਗਾਹ ਮਾਰ ਏ ਲੈਨਾ। ਇਹਨੂੰ ਲਾ ਦਈਏ। 5-6 ਦਿਨ ਹੋ ਗਏ ਬਸ ਬਲੌਗ ਬਣਿਆ ਹੀ ਨਹੀਂ ਹੈਗਾ। ਮੈਂ ਕਿਹਾ ਚੱਲ ਆਹ ਬਲੌਗ ਨੂੰ ਸਿਰੇ ਲਾ ਦਈਏ, ਕਮੈਂਟ ਕਮੁੰਟ ਬੋਲ ਦਈਏ। ਤੇ ਲਓ ਜੀ, ਆਹ ਦੇਖੋ ਕਿੱਥੇ ਰੱਖੇ ਆਂਡੇ, ਕਿਹੋ ਜਿਹੇ ਡਿੱਕੇ 'ਚ ਰੱਖ ਲਏ, ਕਿਹੜੀ ਨੇ, ਹਰੀ ਨੇ ਰੱਖ ਲਏ ਇਹ। ਇਹਨਾਂ ਦਾ ਬੱਚਾ ਉਹ ਦੇਖੋ, ਦੇਖੀ ਕਿੱਡਾ ਕੁ, ਹਾਂ ਬੱਚਾ ਵਧੀਆ, ਉਹ ਦੇਖੋ ਕਾਫੀ ਵੱਡਾ ਹੋ ਗਿਆ। ਦਾਣੇ ਇਹਨਾਂ ਨੂੰ ਵੀ ਪਾਤੇ, ਪਾਣੀ ਇਹਨਾਂ ਕੋਲ ਵੀ ਪਿਆ। ਤੇ ਜੱਸੂ ਕਹਿੰਦਾ ਆਹ ਜੋੜੀ ਨੇ ਵੀ ਕੱਢ ਲਏ ਉਧਰਲੀ ਨੇ, ਉਹ ਕੱਲ ਨੂੰ ਦਿਖਾਊਂਗਾ ਹੁਣ ਤੁਹਾਨੂੰ। ਤੇ ਚਲੋ ਆਹ ਓਕੇ ਆਪਣਾ ਪ੍ਰੋਜੈਕਟ। ਨੂਰੀ, ਨੂਰੀ, ਨੂਰੀ। ਤੇ ਉੱਪਰਲੇ ਕਬੂਤਰਾਂ ਦਾ ਨਿਬੇੜਿਆ ਹੋਇਆ। ਤੇ ਚਲੋ ਵੀ ਮਿੱਤਰੋ, ਹੁਣ ਆਪਾਂ ਨਹਾਈਏ ਧੋਈਏ ਤੇ ਫਿਰ ਬਾਅਦ ਚ ਕਮੈਂਟ ਬੋਲਦੇ ਆ, ਬਾਅਦ ਚ ਗਰਾਊਂਡ 'ਚ ਵੀ ਜਾਣਾ, ਹੁਣ ਕੰਮ ਕਾਰ ਜੇ ਨਿਬੇੜ ਲਈਏ। ਤੇ ਕੱਲ ਪਰਸੋਂ ਤੋਂ ਹੁਣ 2 ਕੁ ਦਿਨ ਦੀ ਹੋਰ ਮਿਸ ਵੱਜੂਗੀ, ਫੇਰ ਆਪਾਂ ਬਲੌਗ ਸ਼ੁਰੂ ਕਰ ਲਾਂਗੇ, ਠੀਕ ਹੈ, ਕੰਟੀਨਿਊ, ਕਿਉਂਕਿ ਹੁਣ ਵੋਟਾਂ ਦੇ ਚੱਕਰ 'ਚ ਤੁਹਾਨੂੰ ਪਤਾ ਸਰਪੰਚੀ ਵਾਲੀਆਂ 'ਚ ਸਿਸਟਮ ਚੱਲ ਰਿਹਾ। ਚਲੋ ਦੇਖਦੇ ਆਂ ਫਿਰ ਅੱਗੇ। ਲਓ ਵੀ ਖੇਡ ਖੂਡ ਕੇ ਗਰਮੀ ਗਰਮੀ ਹੋ ਗਏ, ਪਹੁੰਚ ਗਏ ਆਪਾਂ ਘਰੇ ਤੇ ਆਪਣਾ ਸਰਪੰਚੀ ਵਾਲਾ ਕੰਮ ਹੋ ਗਿਆ ਡਨ ਬਾਈ, ਬਣ ਗਏ ਆਪਾਂ ਸਰਪੰਚ ਸਹਿਮਤੀ ਨਾਲ। ਤੇ ਬਾਕੀ ਹੁਣ ਕਮੈਂਟ ਬੋਲ ਦਈਏ, ਠੀਕ ਹੈ, ਬਲੌਗ ਦੀ ਐਂਡਿੰਗ ਕਰਦੇ, ਕੱਲ ਨੂੰ ਨਵਾਂ ਬਲੌਗ ਘੈਂਟ ਬਣਾਵਾਂਗੇ। ਤੇ ਕਮੈਂਟ ਬੋਲ ਦਈਏ ਆਪਾਂ, ਖੜ ਜੋ, ਕਮੈਂਟ ਦਿਖ ਨਹੀਂ ਰਹੇ, ਇੱਕ ਮਿੰਟ। ਜਸਵੰਤ ਭੁੱਲਰ, ਕੀ ਹਾਲ ਹੈ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ। ਸਪਨਪ੍ਰੀਤ ਸਿੰਘ ਕਹਿੰਦਾ ਡਰਾਈਵਰ ਨਹੀਂ ਤਾਂ ਵਧੀਆ। ਹਾਂ ਹਾਂ ਸਪਨੇ ਬਾਈ। ਮੋਨੀ ਤੂਰ ਬਾਈ, ਰਵੀਦੀਪ ਸੰਧੂ, ਲਵੀ ਗਰਚਾ, ਰੰਗੀ ਨੂੰ ਬਿਠਾਉਣਾ ਸੀ। ਹਾਂ ਹਾਂ, ਕੋਈ ਨਾ ਡੌਨ ਸਾਹਿਬ, ਆਪਾਂ ਕਰਨਾ ਸ਼ੁਰੂ ਕੰਮ ਇਹ ਦੁਬਾਰਾ ਵਲੌਗਾਂ ਦਾ। ਕੰਗ੍ਰੈਚੁਲੇਸ਼ਨ ਬਾਈ ਸਰਪੰਚ Binda Lakhanpur. ਧੰਨਵਾਦ ਵੀਰੇ। ਹਰਸ਼ ਪੰਧੇਰ ਵੀ, ਤੁਹਾਡਾ ਪਿੰਡ ਕਿਹੜਾ? ਮੇਰਾ ਪਿੰਡ ਹੈ ਵੀਰੇ ਲਖਨਪੁਰ, ਬਾਬਾ ਪਾਰਟੀ ਸਨੌਰ। ਗੁਰਕੀਰਤਨ ਸਿੰਘ ਅਟਾਲ, ਲਵੀ ਗਰਚਾ, ਤੇਜ ਵੀਰ, ਜਸਵੀਰ ਸਿੰਘ ਵੀਰਾ ਕਹਿੰਦਾ ਬਹੁਤ ਟਾਈਮ ਤੋਂ ਮੈਂ ਤੁਹਾਨੂੰ ਦੇਖਦਾ YouTube ਤੇ, ਧੰਨਵਾਦ ਵੀਰੇ ਬਹੁਤ ਬਹੁਤ। ਗੁਰਪ੍ਰੀਤ ਘਾਰੂ, ਧੰਨਵਾਦ ਵੀਰੇ। ਤੇ ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।